ਅੱਜ ਫੇਰ ਕਿਸਾਨਾਂ ਨੇ ਘੇਰ ਲਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨੇੜਲਾ ਮੰਤਰੀ। ਮੰਤਰੀ ਕੁਲਦੀਪ ਧਾਲੀਵਾਲ ਦਾ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਘਿਰਾਓ। ਦਰਅਸਲ ਅੰਮ੍ਰਿਤਸਰ ਦੇ ਬਛੋਆ ਦੇ ਪਿੰਡ ਦੇ ਵਿੱਚ ਇੱਕ ਸਰਕਾਰੀ ਸਕੂਲ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਪਹੁੰਚਣਾ ਸੀ। ਸਿੱਖਿਆ ਕ੍ਰਾਂਤੀ ਨੂੰ ਲੈ ਕੇ ਲਗਾਤਾਰ ਸਕੂਲਾਂ ਦੇ ਵਿੱਚ ਮੰਤਰੀ ਤੇ ਲੀਡਰ ਜਾ ਰਹੇ ਨੇ, ਤਾਂ ਇਸ ਗੱਲ ਦੀ ਭਿਣਕ ਕਿਸਾਨਾਂ ਨੂੰ ਲੱਗ ਜਾਂਦੀ ਆ, ਜਿਸ ਤੋਂ ਬਾਅਦ ਕਿਸਾਨ ਝੰਡੇ ਲੈ ਕੇ ਪਹੁੰਚ ਜਾਂਦੇ ਨੇ, ਕਹਿੰਦੇ ਅਸੀਂ ਮੰਤਰੀ ਸਾਹਿਬ ਤੋਂ ਸਵਾਲ ਕਰਨੇ ਨੇ, ਪਰ ਪੁਲਿਸ ਮੂਹਰੇ ਆ ਜਾਂਦੀ ਆ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤੀ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪੁਲਿਸ ਦੇ ਨਾਲ ਫਿਰ ਬਹਿਸਬਾਜ਼ੀ ਹੁੰਦੀ ਆ ਕਿਸਾਨਾਂ ਦੀ। ਕੀ ਗੱਲਬਾਤ ਹੋ ਰਹੀ ਆ, ਆਖਰ ਕਿਹੜੇ ਸਵਾਲ ਨੇ, ਕੀ ਕੁਝ ਕਹਿ ਰਹੇ ਨੇ ਕਿਸਾਨ, ਇੱਕ ਵਾਰ ਤੁਹਾਨੂੰ ਪੂਰੀ ਗੱਲ।
ਆਏ ਸਾਨੂੰ ਨਹੀਂ ਰਹਿਣ ਦੇਣਾ, ਨਾ ਰਹਿਣ।
ਪਿਛੋਏ ਆਇਓ, ਹੱਥ ਖੜੇ ਕਰੋ।
ਸੋਨੀ ਬੰਦ
ਹੁਣ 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 ਤੁਸੀਂ ਚਲੋ, ਤੁਸੀਂ ਤੁਸੀਂ ਇਹ ਦੱਸ ਦਿਓ ਵੀ ਝੰਡੇਰ ਥਾਣਾ ਤੇ ਕਿੰਨੇ ਆਏ ਆ? ਤੁਸੀਂ ਦੱਸ ਦਿਓ ਝੰਡੇਰ ਥਾਣੇ ਤੋਂ ਕਿੰਨੇ ਆਏ? ਮੈਨੂੰ ਝੰਡੇਰ ਹੀ ਪੈਂਦਾ ਨਾ। ਨਹੀਂ, ਇਹ ਨਹੀਂ, ਤੁਸੀਂ ਆਂਦੇ ਵੀ ਵਿਸ਼ੋਏ ਦੇ ਕਿੰਨੇ, ਜਿਹੜੀ ਮੇਰੀ ਟੀਮ ਹੈ ਜਿਹਦੇ 'ਚ ਮੈਂ ਵਰਕ ਕਰਦਾ ਨਾ, ਸਾਰੇ ਆਉਣਾ। ਜਿਹਨੇ ਸਾਰੇ ਡਿਪਟੀ ਸਾਹਿਬ ਆ, ਉਹ ਸਾਰੇ ਥਾਣੇ ਆਉਣਗੇ ਨਾ।
ਨਹੀਂ ਕਿ ਸਾਡਾ ਜਮਹੂਰੀ ਹੱਕ ਤੇ ਕੋਈ ਨਹੀਂ ਨਾ ਹੈਗਾ, ਸਾਨੂੰ ਦਬਾਇਆ ਜਾ ਰਿਹਾ ਵੀ ਤੁਸੀਂ ਨਹੀਂ ਹੋਣਾ, ਨਹੀਂ ਅਸੀਂ ਖਲੋਣ ਦੇਣਾ ਸਾਹਮਣੇ ਗੱਲ ਆ ਆ
ਆਹ ਜਿਹੜਾ ਇਹ ਖਲੋਣ ਇਹ ਗਲਤ ਗੱਲ ਆ। ਜਿਹੜਾ ਜਿਹੜਾ ਤੇ ਜਿਹੜੇ ਆਹ ਤੇ ਕੋਈ ਹੱਕ ਹੈ, ਆਪਾਂ ਕਿਤੇ ਕਿਸੇ ਦੇ ਥਾਂ ਤੇ ਖਲੋ ਕੇ ਜਾ ਕੇ ਕਹਿ ਦਾਂਗੇ ਇੱਥੇ ਸਾਡਾ ਹੱਕ
ਸਾਡੇ ਹੱਕਾਂ ਦਾ ਡਾਕਾ ਇਹ ਥਾਂ ਇਹ ਥਾਂ ਕਿਹਦਾ ਹੈ?
ਲਾਈਵ ਕਰ
ਨਹੀਂ ਯਾਰ, ਕੋਈ ਨਹੀਂ, ਇਹ ਗੱਲਾਂ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਹੈਗਾ।
ਲੰਮਾ
ਥਾਂ ਤੇ ਸਰਕਾਰੀ ਸਾਰਾ।
ਹੁਣ ਇਹ
ਵੀਡੀਓ ਲੈ
ਹੁਣ ਦੀ ਗੱਲ ਪਤਾ ਕੀ ਆ, ਆਪਾਂ ਇਦਾਂ ਕਰੀਏ, ਆਪਾਂ ਹੁਣ ਵਾਲੀ ਗੱਲ ਕਰੀਏ ਜਿਹੜੀ ਕਰਨੀ ਆ।
ਨਿੱਜੀ ਜਾਇਦਾਦ ਥੋੜੀ ਹੈ ਧਾਰੀਵਾਲ ਦੀ।
ਤੁਸੀਂ ਭਰਾ ਹੋ ਸਾਡੇ, ਸਾਡਾ ਸਾਥ ਦਿਓ।
ਨਾਲ ਹੀ ਬੋਲ ਕੇ ਪ੍ਰਸ਼ਾਸਨ ਸਪੀਕਰ ਲੱਗਣ ਨਹੀਂ
ਹੁਣ ਇਹ ਇਹਨੇ ਬਣਾਇਆ ਕੀ ਹੈ ਜਿਹੜਾ ਗੱਲ ਤੇ ਆ ਨਾ ਵੀ ਇਹ ਲਾਈਟ ਚੜਿਆ ਬਾਹਰ, ਇੱਕ ਨਵੀਂ ਸੇਲ ਲੱਗੀ ਹੈ ਜਿਹੜੀ ਕੱਲ ਲੱਗੀ ਬਸ।
ਨਹੀਂ, ਅਸੀਂ ਵੇਖੋ ਇੰਨੀ ਸਾਡੀ ਸੰਗਤ ਆਈ ਆ ਤੇ ਅਸੀਂ ਹੁਣ ਸਵਾਲਾਂ ਦੇ ਜਵਾਬ ਵੀ ਨਾ ਕਰੀਏ, ਉਹਦੇ ਵਿੱਚ ਕਿਹੜੀ ਗੱਲ ਆ?
ਦੇਖੋ, ਸਾਰੀ ਗੱਲ ਆ ਇੱਕ ਤਰੀਕਾ ਹੁੰਦਾ। ਹੁਣ ਵੇਖੋ, ਮੈਂ ਗੱਲ
ਚਲੋ ਵੀ ਹੁਣ
ਮੇਰੇ ਐਸਐਚਓ ਨਾਲ ਗੁਰਦਾਸਪੁਰ ਦੀ ਗੱਲ ਹੋਈ।
ਇਹ ਜੇ ਪਿੰਡ ਵਿਸ਼ਵਾ ਚ ਧਾਰੀਵਾਲ ਸਾਹਿਬ ਨੇ ਆਉਣਾ ਤੇ ਅੱਜ ਪੂਰੀ ਫੁੱਲ ਫੋਰਸ ਲੱਗੀ ਹੈ ਤੇ ਨਾਲ ਹੀ ਇਹ ਕਹਿ ਰਿਹਾ ਵੀ ਤੁਹਾਡਾ ਸਪੀਕਰ ਨਹੀਂ ਚੱਲਣ ਦੇਣਾ ਜੀ।
ਨਹੀਂ ਨਹੀਂ, ਬਿਲਕੁਲ ਅਸੀਂ ਆ ਪਿੱਛੇ ਆਈ ਆਖਿਆ ਵੀ ਆ ਜੇ
ਨਹੀਂ ਨਹੀਂ,
ਇਹ ਕਹਿੰਦੇ ਤੁਹਾਡਾ ਅਧਿਕਾਰ ਨਹੀਂ ਸਪੀਕਰ ਲਾਉਣਾ। ਇਸ ਲਈ ਸਾਰਿਆਂ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਵਿਸ਼ੋਏ ਪਹੁੰਚੋ। ਆਪ ਧਾਰੀਵਾਲ ਸਾਹਿਬ ਨੇ ਆਉਣਾ, ਪੁਰਾਣਿਆਂ ਤੇ ਕਰਨ ਦੇ ਨੇ। ਅਸੀਂ ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਐਰਕਾ ਸਕੂਲ ਐਮੀਨੈਂਸ ਦੇ ਕਿੰਨੇ ਬੱਚੇ ਫਸਟ ਆਏ ਨੇ ਐਰਕਾ, ਉਹਦੀ ਵੀ ਡਿਟੇਲ ਦੇ ਦੇਣ। ਅੱਜ ਇੱਥੇ ਨਾ ਪ੍ਰੋਗਰਾਮ ਕਰਨਾ ਵੀ ਸਕੂਲ ਐਮੀਨੈਂਸ ਦੀ ਜਿਹੜੀ ਪੜ੍ਹਾਈ ਕਰਾ ਰਹੇ ਸੀ ਉਹ ਚ ਪੰਜਾਬ ਚੋਂ ਕਿੰਨੇ ਬੱਚੇ ਫਸਟ ਆਏ ਨੇ। ਇਹ ਨਾ ਕਰਨ ਕਿ ਕੱਲੀ ਸਿਲ ਲਾ ਕੇ ਆਖਣ ਵੀ ਸਿੱਖਿਆ ਕ੍ਰਾਂਤੀ ਆ। ਜਿਹੜੇ ਟੀਚਰਾਂ ਨੂੰ ਕੁੱਟ ਰਹੇ ਆ ਉਹ ਵੀ ਸਿੱਖਿਆ ਕ੍ਰਾਂਤੀ ਬਾਰੇ ਦੱਸਣ।
ਨਹੀਂ, ਚਲੋ ਗੱਲ ਇਹ ਆ ਵੀ ਹਰ ਵਾਰੀ ਤੁਸੀਂ ਅੱਗੇ
ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜੇ ਤੁਸੀਂ ਗੱਲ ਨਹੀਂ ਕਰਾ ਸਕਦੇ ਤੇ ਘੱਟ ਤੋਂ ਘੱਟ ਸਾਨੂੰ ਸਾਡਾ ਆਪਣਾ ਪ੍ਰੋਗਰਾਮ ਕਰਨ ਦਿਓ, ਇਹ ਬੇਨਤੀ ਆ।
ਕੱਲ ਰਿਜ਼ਲਟ ਆਇਆ, ਉਹਦੇ ਚ ਸਿਰਫ ਦੋ ਮੈਰਿਟ ਚ ਬੱਚੇ ਆਏ ਆ ਸਕੂਲ ਐਮੀਨੈਂਸ ਦੇ ਪੂਰੇ ਪੰਜਾਬ ਚੋਂ, ਬਾਕੀ ਫੇਲ ਨੇ। ਤੇ ਸਿੱਖਿਆ ਕ੍ਰਾਂਤੀ ਦੇ ਇਹ ਅੱਜ ਦੱਸਣਗੇ, ਇੱਥੇ ਅੰਕੜੇ ਪੁੱਛ ਲਿਓ ਮੇਰੇ ਵੀਰ ਜਿਹੜੇ ਅੱਗੇ ਬਹਿਣਗੇ ਵੀ ਕਿੰਨੇ ਬੱਚੇ ਜਿਹੜੇ ਆ ਉਹ ਮੈਰਿਟ ਲਿਸਟ ਦੇ ਵਿੱਚ ਨੇ ਪੰਜਾਬ ਬੋਰਡ ਦਾ ਜਿਹੜਾ ਬਾਰ੍ਹਵੀਂ ਦਾ ਤੇ ਦਸਵੀਂ ਦਾ ਆਇਆ ਰਿਜ਼ਲਟ। ਤੇ ਨਹੀਂ ਤੇ ਸਾਡੇ ਕੋਲ ਅੰਕੜੇ ਪੁੱਛ ਲਿਓ, ਅਸੀਂ ਦੱਸ ਦਿਆਂਗੇ ਤੁਹਾਨੂੰ ਕਿੰਨੇ ਆਏ ਨੇ ਫਸਟ, ਕਿੰਨੇ ਸੈਕੰਡ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖੀਆਂ ਨੇ ਕਿਸ ਤਰੀਕੇ ਦੇ ਨਾਲ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਦੱਸੋ ਸਿੱਖਿਆ ਕ੍ਰਾਂਤੀ ਕੀ ਆ, ਸਾਨੂੰ ਦੱਸੋ। ਤੁਸੀਂ ਤੁਸੀਂ ਉਦਘਾਟਨ ਕਰਨ ਆਉਂਦੇ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ, ਤੁਸੀਂ ਬਾਰ-ਬਾਰ ਉਦਘਾਟਨ ਕਰ ਰਹੇ ਹੋ। ਕਹਿੰਦੇ ਸਾਡੇ ਇਲਾਕੇ ਦੇ ਵਿੱਚ ਇੰਨੇ ਬੱਚੇ ਫੇਲ ਹੋ ਗਏ, ਦਸਵੀਂ ਤੇ ਬਾਰ੍ਹਵੀਂ ਦੇ ਵਿੱਚੋਂ ਫੇਲ ਹੋ ਗਏ, ਫਿਰ ਕਿਹੜੀ ਸਿੱਖਿਆ ਕ੍ਰਾਂਤੀਆਂ ਦੀਆਂ ਗੱਲਾਂ ਕਰਦੇ ਹੋ? ਕਹਿੰਦੇ ਪੰਜਾਬ ਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਨਾਮਨਾ ਖੱਟ ਰਹੇ ਹੋ, ਪਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਇਸ ਤਰੀਕੇ ਨਾਲ ਦਰਕਿਨਾਰ ਕਰ ਰਹੇ ਹੋ, ਪੰਜਾਬ ਦੇ ਅੰਨਦਾਤਾ ਨੂੰ ਤੁਸੀਂ ਦਰਕਿਨਾਰ ਕਰ ਰਹੇ ਹੋ, ਉਹਨਾਂ ਦੇ ਉੱਤੇ ਤਸ਼ੱਦਦ ਕਰ ਰਹੇ ਹੋ, ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰ ਰਹੇ ਹੋ, ਬਾਰਡਰਾਂ ਦੇ ਉੱਤੇ ਤੇਰਾਂ ਮਹੀਨੇ ਬੈਠੇ ਕਿਸਾਨਾਂ ਨੂੰ ਝੂਠ ਬੋਲ ਕੇ ਤੁਸੀਂ ਧੋਖਾ ਕਰਕੇ ਤੁਸੀਂ ਗ੍ਰਿਫਤਾਰੀਆਂ ਕਰ ਲਈਆਂ, ਬਾਅਦ ਦੇ ਵਿੱਚ ਬਾਰਡਰਾਂ ਦੇ ਉੱਤੇ ਬੈਠੇ ਕਿਸਾਨਾਂ ਨੂੰ ਖਦੇੜ ਕੇ ਤੁਸੀਂ ਮੋਰਚੇ ਖਤਮ ਕਰ ਦਿੱਤੇ। ਸਾਡੀਆਂ ਮੰਗਾਂ ਦੱਸੋ ਕਿਹੜੀਆਂ ਗਲਤ ਸੀ? ਤੇਰਾਂ ਮੰਗਾਂ ਨੂੰ ਲੈ ਕੇ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਲਾ ਕੇ ਬੈਠੇ ਸੀ, ਪਰ ਕਹਿੰਦੇ ਸਾਨੂੰ ਤਾਂ ਆਪਣਿਆਂ ਨੇ ਹੀ ਮਾਰ ਦਿੱਤਾ, ਕਹਿੰਦੇ ਸਾਨੂੰ ਤਾਂ ਆਪਣਿਆਂ ਨੇ ਹੀ ਨਹੀਂ ਸਮਝਿਆ ਤਾਂ ਹੋਰ ਕੀ ਸਮਝਣਗੇ। ਕਿਸਾਨ ਕਹਿੰਦੇ ਅਸੀਂ ਸਵਾਲ ਕਰ ਰਹੇ ਨੇ ਕੇਂਦਰੀ ਮੰਤਰੀ ਨੂੰ, ਮਾਫ ਕਰਨਾ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਨੇ, ਕੈਬਨਿਟ ਮੰਤਰੀ ਹੋਣ ਭਾਵੇਂ ਕਿ ਲੀਡਰ ਹੋਣ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਦਾ ਲਗਾਤਾਰ ਪਿੰਡਾਂ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ। ਸਥਿਤੀ ਉਸ ਤਰੀਕੇ ਦੀ ਬਣ ਜਾਂਦੀ ਹੈ ਜਿਸ ਤਰੀਕੇ ਨਾਲ ਪਹਿਲਾਂ ਜਦੋਂ ਅੰਦੋਲਨ ਚੱਲਿਆ ਸੀ ਤਾਂ ਬੀਜੇਪੀ ਦੇ ਲੀਡਰਾਂ ਦਾ ਘਿਰਾਓ ਕੀਤਾ ਜਾ ਰਿਹਾ ਸੀ, ਤਾਂ ਹੁਣ ਮੌਜੂਦਾ ਸਰਕਾਰ ਦੇ ਮੰਤਰੀਆਂ ਤੇ ਲੀਡਰਾਂ ਤੇ ਮੁੱਖ ਮੰਤਰੀ ਨੂੰ ਸਵਾਲ ਕਰਨ ਦੇ ਲਈ ਕਿਸਾਨ ਪਹੁੰਚਦੇ ਨੇ। ਜਿੱਥੇ ਵੀ ਕਿਸਾਨ ਜਾਂਦੇ ਨੇ ਮਾਹੌਲ ਤਲਖੀ ਵਾਲਾ ਹੋ ਜਾਂਦਾ, ਬਹਿਸਬਾਜ਼ੀ ਹੋ ਜਾਂਦੀ ਆ, ਧੱਕਾ ਮੁੱਕੀ ਵੀ ਹੁੰਦੀ ਆ, ਕਿਉਂਕਿ ਇਸ ਕਿਸਾਨ ਤਾਂ ਸਵਾਲ ਕਰ ਰਹੇ ਨੇ ਪਰ ਮੰਤਰੀ ਸਾਹਿਬ ਦੇ ਨੇੜੇ ਤੱਕ ਪੁਲਿਸ ਜਿਹੜੀ ਆ ਉਹ ਪਹੁੰਚਣ ਨਹੀਂ ਦਿੰਦੀ, ਫਿਰ ਮਾਹੌਲ ਜਿਹੜਾ ਗਰਮੋ ਗਰਮੀ ਵਾਲਾ ਹੋ ਜਾਂਦਾ। ਤਾਂ ਅੱਜ ਵੀ ਜਿਹੜਾ ਕੁਲਦੀਪ ਸਿੰਘ ਧਾਲੀਵਾਲ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਗਿਆ।